ਤਾਂ ਸਾਡੇ ਨਾਲ ਜੁੜ ਚੁੱਕੇ ਨੇ USA ਤੋਂ ਚੰਦਨ ਸਹਿਗਲ। ਚੰਦਨ ਜੀ, ਮਾਮਲਾ ਦਰਜ ਕਰਵਾ ਚੁੱਕੇ ਹੋ 3 ਸਾਲ ਦੀ ਲੰਬੀ ਲੜਾਈ ਲੜਨ ਤੋਂ ਬਾਅਦ ਇੱਕ ਵਕੀਲ ਅੰਮ੍ਰਿਤਸਰ ਦੇ ਬਲਬੀਰ ਸਿੰਘ ਗਿੱਲ, ਉਹਨਾਂ ਤੇ ਤੁਸੀਂ ਮਾਮਲਾ ਦਰਜ ਕਰਵਾਇਆ ਧੋਖਾਧੜੀ ਤੇ ਜਾਲਸਾਜ਼ੀ ਦਾ। ਕਿਉਂ ਇੰਨਾ ਸਮਾਂ ਲੱਗਾ? ਬਤੌਰ NRI ਤੁਸੀਂ ਲੜਾਈ ਲੜੀ, ਪਰ ਪੰਜਾਬ ਸਰਕਾਰ ਦਾਅਵੇ ਕਰਦੀ ਹੈ ਕਿ NRIਆਂ ਵਾਸਤੇ ਅਸੀਂ ਤੁਰੰਤ ਜਿਹੜਾ ਕਾਨੂੰਨੀ ਸਹਾਇਤਾ ਦੇਵਾਂਗੇ, ਉਹਨਾਂ ਨੂੰ ਇਨਸਾਫ ਦੇਵਾਂਗੇ। ਵੱਖ-ਵੱਖ NRI ਸੰਮੇਲਨ ਵੀ ਹੁੰਦੇ ਆ ਵਿਸ਼ਵ ਪੱਧਰ ਤੇ। ਪੰਜਾਬ ਦੇ ਵਿੱਚ NRI ਮੰਤਰੀ ਰਹੇ ਕੁਲਦੀਪ ਸਿੰਘ ਧਾਲੀਵਾਲ, ਸਰਕਾਰ ਬਣਨ ਤੋਂ ਬਾਅਦ ਅੱਜ ਉਹਨਾਂ ਦੀ ਕੁਰਸੀ ਵੀ ਉਹਨਾਂ ਕੋਲੋਂ ਲੈ ਲਈ ਵਾਪਸ, ਤਾਂ ਪਰਚਾ ਹੁਣ ਦਰਜ ਹੋ ਰਿਹਾ ਬੀਤੀ 8 ਅਗਸਤ ਨੂੰ। ਕਿਸ ਤਰ੍ਹਾਂ ਦੇਖਦੇ ਹੋ, ਕੀ ਕੀ ਅੜਚਨਾਂ ਆਈਆਂ ਇਸ ਸਾਰੇ ਮਾਮਲੇ 'ਚ?
ਰਾਹੁਲ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਹੈ। ਇਹ ਇੱਕ ਵਕੀਲ ਹੈ ਜੀ ਅੰਮ੍ਰਿਤਸਰ ਕਚਹਿਰੀ ਦੇ ਵਿੱਚ, ਬਲਬੀਰ ਸਿੰਘ ਗਿੱਲ। ਇਹ ਇੱਕ ਠੱਗ ਕਿਸਮ ਦਾ ਵਕੀਲ ਹੈ। ਇਹ ਆਪਣੀ ਵਕੀਲੀ ਦੇ ਜਿਹੜਾ ਪ੍ਰੋਫੈਸ਼ਨ ਹੈ, ਇਹਨੂੰ ਇਹ ਮੁੱਖ ਰੱਖ ਕੇ ਉਹਨੂੰ ਐਜ਼ ਅ ਟੂਲ ਯੂਜ਼ ਕਰਕੇ ਇਹ ਲੋਕਾਂ ਨਾਲ ਧੋਖੇ ਧੜੀਆਂ ਤੇ ਜਾਲਸਾਜ਼ੀਆਂ ਕਰਦਾ। ਇਹ ਲੋਕਾਂ ਦੀ ਜਿਹੜੀਆਂ ਪ੍ਰਾਪਰਟੀਆਂ ਉਹਨਾਂ ਦੇ ਕਬਜ਼ੇ ਕਰ ਲੈਂਦਾ, ਝੂਠੇ ਕਾਗਜ਼ ਬਣਾ ਲੈਂਦਾ, ਸਿਗਨੇਚਰ ਜਾਲੀ ਕਰ ਲੈਂਦਾ ਤੇ ਜਾਲੀ ਕਾਗਜ਼ ਬਣਾ ਕੇ ਉਹਨਾਂ ਦੀ ਦਾਅਵੇਦਾਰੀ ਕਲੇਮ ਕਰਕੇ ਤੇ ਕਬਜ਼ਾ ਕਰ ਲੈਂਦਾ।
ਜੀ।
ਇੱਦਾਂ ਹੀ ਸਾਡੇ ਨਾਲ ਹੋਇਆ, ਇਹ ਸਾਡੇ ਨਾਲ ਵੀ ਇੱਦਾਂ ਹੀ ਕੀਤਾ। ਮੇਰੇ ਫਾਦਰ ਸਰਦਾਰ ਮਹਿੰਦਰ ਸਿੰਘ ਸਹਿਗਲ ਜੀ, ਉਹ ਕੋਵਿਡ ਦੀ ਕਰਕੇ ਉਹਨਾਂ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਇਹਨੇ ਮੇਰੇ ਫਾਦਰ ਦੇ ਚੈਂਬਰ 'ਤੇ 1 ਸਾਲ ਬਾਅਦ ਕਬਜ਼ਾ ਕਰ ਲਿਆ ਤੇ ਝੂਠੇ ਕਾਗਜ਼ ਬਣਾ ਕੇ ਦਾਅਵੇਦਾਰੀ ਕੀਤੀ ਹੈ। ਜਿੱਦਾਂ ਇਹਨੇ ਕਬਜ਼ਾ ਕੀਤਾ, ਅਸੀਂ NRI cell 'ਚ ਕੰਪਲੇਂਟ ਕੀਤੀ ਹੈ, ਕਿਉਂਕਿ ਅਸੀਂ NRI ਹਾਂ, ਸਾਨੂੰ ਉੱਥੇ NRI cell 'ਚ ਇਹੀ ਕੰਪਲੇਂਟ ਕਰ ਸਕਦੇ ਹਾਂ। NRI cell 'ਚ ਅਸੀਂ 3.5 ਸਾਲ ਦੀ ਲੰਬੀ ਲੜਾਈ ਲੜੀ ਹੈ, ਫਿਰ ਜਾ ਕੇ ਅਸੀਂ ਇਹਦੇ ਖਿਲਾਫ FIR ਕਰਾ ਪਾਏ ਹਾਂ। ਉਹਦਾ ਮੁੱਖ ਕਾਰਨ ਇਹੀ ਹੈ ਕਿ ਪੁਲਿਸ ਜਿਹੜੀ ਹੈ ਉਹਦੀ ਕਾਰਵਾਈ ਵੈਸੇ ਢਿੱਲੀ ਹੈ ਪੰਜਾਬ 'ਚ, ਤੇ ਇਹ ਵਕੀਲ ਹੋਣ ਦਾ ਆਪਣਾ ਨਜਾਇਜ਼ ਫਾਇਦਾ ਚੱਕ ਰਿਹਾ। ਇਹ ਆਪਣਾ ਵਕੀਲੀ ਦਾ ਲਾਇਸੈਂਸ ਇਹਨਾਂ ਝੂਠੇ ਕੰਮਾਂ 'ਚ, ਲੋਕਾਂ ਨਾਲ ਧੋਖੇ ਧੜੀਆਂ ਕਰਨ 'ਚ ਤੇ ਉਹਨਾਂ ਨੂੰ ਇਨਫਲੂਐਂਸ ਕਰਨ 'ਚ, ਕਿਉਂਕਿ ਬਾਰ ਦੀ ਇਹਦੇ ਕੋਲ ਸਪੋਰਟ ਆ, ਬਾਰ ਦੀ ਸਪੋਰਟ ਨਾਲ ਲੋਕਾਂ ਨੂੰ ਇਨਫਲੂਐਂਸ ਕਰਦਾ ਵਾ, ਅਧਿਕਾਰੀਆਂ ਨੂੰ ਇਨਫਲੂਐਂਸ ਕਰਦਾ ਵਾ ਤੇ ਸਾਡੀ ਕਾਰਵਾਈ ਜਾਂ ਪੁਲਿਸ ਦੀ ਕਾਰਵਾਈ 'ਚ ਅੜਚਣਾ ਪਾਉਂਦਾ।
ਸ਼ਾਇਦ
ਸਾਨੂੰ 3.5 ਸਾਲ ਲੱਗ ਗਏ।
ਤੁਹਾਡੇ ਕੰਮ ਦੇ ਵਿੱਚ ਵੀ ਕਿਤੇ ਬਾਰ ਨੂੰ ਨਾ ਵਰਤ ਕੇ ਹੀ ਇਹਨੇ ਲੇਟ ਲਤੀਫ ਤੇ ਨਹੀਂ ਕੀਤਾ ਸਾਰਾ?
ਇਹ ਹੋ ਸਕਦਾ ਜੀ। ਅਸੀਂ ਬਾਰ ਨੂੰ ਜਦੋਂ ਕਬਜ਼ਾ ਹੋਇਆ, ਅਸੀਂ ਬਾਰ ਨੂੰ ਬਹੁਤ ਮਤਲਬ ਚਿੱਠੀਆਂ ਪਾਈਆਂ ਨੇ, ਬਾਰ ਦੇ ਪ੍ਰੈਜ਼ੀਡੈਂਟ ਨਾਲ ਗੱਲ ਕੀਤੀ ਹੈ।
ਇੰਟੀਮੇਟ ਕੀਤਾ ਸੀ ਤੁਸੀਂ? ਜੀ।
ਹਾਂਜੀ,
ਤੁਸੀਂ ਇੰਟੀਮੇਟ ਕੀਤਾ ਸੀ ਉਦੋਂ ਬਾਰ ਦੇ ਪ੍ਰਧਾਨ ਸੀ ਕਿ ਜਦੋਂ ਵਿਪਨ ਕੁਮਾਰ ਢੰਡ?
ਬਿਲਕੁਲ ਜੀ, ਬਿਲਕੁਲ, ਬਾਰ ਦੇ ਪ੍ਰਧਾਨ ਸੀ ਉਦੋਂ ਵਿਪਿਨ ਢੰਡ ਜੀ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ, ਸਾਨੂੰ ਕੋਈ ਇਨਸਾਫ ਨਹੀਂ ਦਵਾਇਆ ਗਿਆ, ਕੋਈ ਕਾਰਵਾਈ ਨਹੀਂ ਇਹਦੇ ਖਿਲਾਫ ਕੀਤੀ ਗਈ ਬਾਰ ਵੱਲੋਂ ਕੋਈ। ਤੁਸੀਂ ਇਨਸਾਫ ਨਹੀਂ ਦਵਾ ਵੀ ਸਕਦੇ, ਸਾਡੀ ਗੱਲ ਤਾਂ ਸੁਣੋ, ਤੁਸੀਂ ਸਾਨੂੰ ਸਮਝੋ ਤਾਂ ਸਹੀ। ਤੁਸੀਂ ਸਿੱਧਾ ਹੀ ਵਕੀਲ ਦਾ ਪੱਖ ਰੱਖਿਆ ਤੇ ਤੁਸੀਂ ਮਤਲਬ ਮੇਰੇ ਪਿਤਾ ਜੀ ਵੀ ਵਕੀਲ ਹੀ ਸੀ ਜੀ। ਜੇ ਤੁਸੀਂ ਆਪਣੇ ਜਿਹੜੇ ਜਿਹੜੇ ਸਾਥੀ ਤੁਹਾਡੇ ਨਾਲ ਜਿਨ੍ਹਾਂ ਨੇ ਕੰਮ ਕੀਤਾ, ਤੁਸੀਂ ਉਹਨਾਂ ਨੂੰ, ਹਾਂਜੀ।
ਜੀ। ਮਰਹੂਮ ਮੈਂਬਰ ਦੀ, ਤੁਹਾਡੇ ਕਹਿਣ ਦਾ ਮਤਲਬ ਮੈਂ ਸਮਝ ਰਿਹਾ ਕਿ ਮਰਹੂਮ ਮੈਂਬਰ ਸੀ ਤੁਹਾਡੇ ਜਿਹੜੇ ਫਾਦਰ, ਉਹਨਾਂ ਦੀ ਡੈਥ ਤੋਂ ਬਾਅਦ ਵੀ ਮਤਲਬ ਤੁਹਾਨੂੰ ਇਨਸਾਫ ਦੇਣਾ ਚਾਹੀਦਾ ਸੀ, ਪਰ ਇਹਨਾਂ ਨਹੀਂ ਦਿੱਤਾ।
ਬਿਲਕੁਲ ਜੀ, ਬਿਲਕੁਲ ਸਾਨੂੰ ਨਹੀਂ ਦਿੱਤਾ।
ਤਾਂ ਸੈਣੀ ਸਾਹਿਬ ਉਸ ਤੋਂ ਬਾਅਦ ਬਣੇ, ਉਹਨਾਂ ਦਾ ਕਿਹੋ ਜਿਹਾ ਰੋਲ ਰਿਹਾ ਇਸ ਮੈਟਰ 'ਚ?
ਤੇ ਬਾਕੀ ਗੱਲ ਇਹ ਹੈ ਕਿ ਸੈਣੀ ਸਾਹਿਬ ਨੇ ਸਾਡੀ ਗੱਲ ਸੁਣੀ ਹੈ, ਸੈਣੀ ਸਾਹਿਬ ਨੇ ਸਾਨੂੰ ਸਪੋਰਟ ਕੀਤਾ ਵਾ। ਸੈਣੀ ਸਾਹਿਬ ਨੇ ਉਸ ਤੋਂ ਬਾਅਦ ਇਹ ਵਕੀਲ ਨੇ ਦਰਅਸਲ ਇਹ ਹੈ ਕਿ ਹੋਰ ਵੀ ਬਹੁਤ ਲੋਕਾਂ ਨੇ ਠੱਗੀ ਠੱਰੀਆਂ ਮਾਰੀਆਂ, ਉਹਨਾਂ ਨੇ ਵੀ ਬਾਰ ਦੇ ਵਿੱਚ ਬਹੁਤ ਦਰਖਾਸਤਾਂ ਦਿੱਤੀਆਂ ਤੇ ਬਾਰ ਦੇ ਮੈਂਬਰ ਵੀ ਕਚਹਿਰੀ 'ਚ ਜਿੰਨੇ ਤਮਾਮ ਵਕੀਲ ਨੇ ਉਹ ਵੀ ਇਹ ਤੋਂ ਮਤਲਬ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਠੱਗ ਕਿਸਮ ਦਾ ਇਨਸਾਨ ਆ। ਬਾਰ ਨੇ ਵੀ ਸਾਡੀ ਉਸ ਤੋਂ ਬਾਅਦ ਗੱਲ ਥੋੜ੍ਹੀ ਸੁਣਨੀ ਸ਼ੁਰੂ ਕੀਤੀ। ਫਿਰ ਸੈਣੀ ਸਾਹਿਬ ਨੇ ਸਾਡੀ ਗੱਲ ਤਸੱਲੀ ਨਾਲ ਸੁਣੀ ਹੈ। ਸਾਨੂੰ ਉਹਨਾਂ ਨੇ ਕਚਹਿਰੀ 'ਚੋਂ ਲੱਭ ਕੇ ਸਾਡੀ ਦਰਖਾਸਤ ਦੇ ਉੱਤੇ ਐਲੋਕੇਸ਼ਨ ਜਿਹੜੀ ਹੁੰਦੀ ਚੈਂਬਰ ਦੀ, ਉਹਦੇ ਕਾਗਜ਼ਾਤ ਲੱਭੇ ਨੇ। ਉਹਨਾਂ ਨੇ ਸਾਨੂੰ ਰਿਟਨ 'ਚ ਲਿਖ ਕੇ ਦਿੱਤੀ ਹੈ ਸਟੇਟਮੈਂਟ ਕਿ ਬਾਰ 'ਚ ਜਦੋਂ ਇਹ ਚੈਂਬਰ ਮੇਰੇ ਫਾਦਰ ਨੂੰ ਹੀ ਅਲੋਟ ਹੋਇਆ ਸੀ, ਇਹ ਚੈਂਬਰ ਮੇਰੇ ਫਾਦਰ ਨੂੰ ਅਲੋਟ ਹੋਣ ਤੋਂ ਬਾਅਦ ਕਿਸੇ ਹੋਰ ਨੂੰ ਉਹਨਾਂ ਦੀ ਡੈਥ ਤੋਂ ਬਾਅਦ ਅਲੋਟ ਨਹੀਂ ਕੀਤਾ ਗਿਆ। ਇਹ ਕਾਗਜ਼ ਇਹਨਾਂ ਨੇ ਮੈਨੂੰ ਜੀ ਫਰਵਰੀ 2025 ਦੇ ਮਹੀਨੇ 'ਚ ਮੈਂ ਬਾਰ ਤੋਂ ਲੈ ਕੇ ਆਇਆ ਵਾਂ। ਉਸ ਡਾਕੂਮੈਂਟ ਨੂੰ as one of the proof ਮੰਨ ਕੇ ਸਾਡੀ FIR ਹੋਣ 'ਚ ਮਦਦ ਹੋਈ ਹੈ। ਉਸ ਤੋਂ ਇਲਾਵਾ ਵੀ ਮੈਂ ਤੁਹਾਨੂੰ ਦੱਸ ਦਿੰਦਾ ਜੀ ਕਿ ਇਹਨੇ ਝੂਠਾ ਇੱਕ ਮਤਲਬ ਜਿੱਦਾਂ ਜਿਹੜਾ ਕਾਗਜ਼ ਇਹਨੇ ਬਣਾਇਆ ਉਹਦੇ ਵਿੱਚ ਇਹਨੇ ਦਾਅਵੇਦਾਰੀਆਂ ਪਾਈਆਂ ਨੇ, ਵਿਟਨੈਸ ਐਗਰੀਮੈਂਟ, ਹਾਂਜੀ, ਜਿਹੜਾ ਇਹਨੇ ਬਣਾਇਆ, ਇਕਰਾਰਨਾਮਾ ਬਣਾਇਆ ਕਿ ਮੇਰੇ ਪਿਤਾ ਜੀ ਨੇ ਇਹਨੂੰ ਚੈਂਬਰ ਵੇਚਿਆ ਵਾ, 7 ਲੱਖ ਕੁਛ ਇਹ ਕਲੇਮ ਕਰ ਰਿਹਾ ਕਿ ਉਹਨੂੰ ਵੇਚਿਆ ਵਾ।
ਐਗਰੀਮੈਂਟ। ਪਰ ਚੰਦਨ ਜੀ, ਮੈਂ ਐਗਰੀਮੈਂਟ ਦੇਖ ਰਿਹਾ, ਉਹ 'ਚ ਰਾਜਨ ਸਚਦੇਵਾ ਆਪਣੇ ਨੋਟਰੀ, ਉਹਨਾਂ ਦੀ ਵੀ ਵਿੱਚ ਤਸਦੀਕ ਕੀਤਾ ਉਹਨਾਂ ਵੱਲੋਂ, ਨਾਲ ਗਵਾਹ ਵੀ ਵਿੱਚ ਸਾਈਨ ਹੋਇਆ, ਉਹ ਸਾਰਾ ਕੁਝ ਸਭ ਝੂਠਾ ਸੀ?
ਉਹ ਜਿਹੜਾ ਇਹਨੇ ਗਵਾਹ ਪਾਇਆ, ਬਿਲਕੁਲ ਜੀ ਬਿਲਕੁਲ, ਜਿਹੜਾ ਇਹਨੇ ਗਵਾਹ ਬਣਾਇਆ, ਇਹਨੇ ਜਿਹੜਾ ਡਾਕੂਮੈਂਟ ਬਣਾਇਆ ਇਕਰਾਰਨਾਮਾ, ਉਹਦੇ 'ਚ ਇੱਕ ਤਾਂ ਇਹਨੇ ਗਵਾਹ ਪਾਇਆ ਦਾ ਨਾਮ ਮੰਗਲਜੀਤ ਸਿੰਘ ਹੈਗਾ ਜੀ।
ਜੀ।
ਮੰਗਲਜੀਤ ਸਿੰਘ ਇਹਦਾ ਹੀ ਸਾਥੀ ਹੈ। ਉਹਨੇ ਪੁਲਿਸ ਨੂੰ ਆ ਕੇ AAG ਥਾਣੇ ਦੇ ਵਿੱਚ ਉਹਨੇ ਬਿਆਨ ਦਿੱਤਾ, ਰਿਟਨ 'ਚ ਸਟੇਟਮੈਂਟ ਦਿੱਤੀ ਹੈ, ਸਾਈਨ ਕੀਤੇ ਨੇ ਕਿ ਮੈਂ ਇਸ ਮਾਮਲੇ 'ਚ ਮੈਂ ਗਵਾਹ ਹੈ ਨਹੀਂ, ਮੇਰੇ ਸਾਈਨ ਇਸ ਮਾਮਲੇ 'ਚ ਝੂਠੇ ਹੋਏ ਨੇ।
ਜੀ।
ਸੋ ਇਹਨੇ ਗਵਾਹ ਦੇ ਸਾਈਨ ਵੀ ਝੂਠੇ ਕੀਤੇ ਨੇ ਆਪ ਹੀ, ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਜਿਹੜਾ ਤੁਸੀਂ ਨੋਟਰੀ ਰਾਜਨ ਸਚਦੇਵਾ ਤੁਸੀਂ ਡਾਕੂਮੈਂਟ ਦੇਖ ਰਹੇ ਹੋ, ਰਾਜਨ ਸਚਦੇਵਾ ਨੇ ਪੁਲਿਸ ਨੂੰ ਸਟੇਟਮੈਂਟ ਦਿੱਤੀ ਹੈ, ਕਲੀਅਰ ਸਟੇਟਮੈਂਟ ਦਿੱਤੀ ਹੈ, 2-3 ਵਾਰੀ ਸਟੇਟਮੈਂਟ ਦਿੱਤੀ ਹੈ ਪੁਲਿਸ ਨੂੰ ਕਿ ਇਹ ਮੇਰੇ ਕੋਲ ਰਾਤ ਦੇ ਸਮੇਂ ਆਇਆ ਸੀ, ਬਲਬੀਰ ਸਿੰਘ ਗਿੱਲ ਮੇਰੇ ਕੋਲ ਰਾਤ ਦੇ ਸਮੇਂ ਆਇਆ ਤੇ ਇਹਨੇ ਬਹਾਨਾ ਬਣਾਇਆ ਕਿ ਸਰਦਾਰ ਮਹਿੰਦਰ ਸਿੰਘ ਜੀ ਬਿਮਾਰ ਨੇ ਤੇ ਉਹ ਆ ਨਹੀਂ ਸਕਦੇ, ਤੇ ਤੂੰ ਮੇਰੇ ਤੇ ਵਿਸ਼ਵਾਸ ਕਰਕੇ ਗੁੱਡਵਿਲ ਦੇ ਵਿੱਚ ਡਾਕੂਮੈਂਟ ਸਾਈਨ ਕਰਕੇ ਅਟੈਸਟ ਕਰ ਦੇ, ਤੇ ਮੈਂ ਇਹਦੇ ਤੇ ਭਰੋਸਾ ਰੱਖ ਕੇ ਕਰ ਦਿੱਤਾ ਕਿਉਂਕਿ ਇਹ ਵੀ ਬਾਰ ਦਾ ਮੈਂਬਰ ਹੈਗਾ, ਜਿਹੜੀ ਬਾਰ ਦਾ ਮੈਂਬਰ ਮੈਂ ਹਾਂ।
ਜੀ। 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 ਜੀ।
ਠੀਕ ਹੈ, ਇਹ ਬਾਰ ਦਾ ਮੈਂਬਰ ਹੋਣ ਦਾ ਹੀ ਬਾਰ-ਬਾਰ ਨਜਾਇਜ਼ ਫਾਇਦਾ ਚੱਕ ਰਿਹਾ।
ਤਾਂ ਫਿਲਹਾਲ ਤਾਂ ਮਾਮਲਾ ਦਰਜ ਹੋਣ ਉਪਰੰਤ ਇੰਟਰਮ ਰਿਲੀਫ ਮਿਲ ਗਈ ਹੈ ਐਡੀਸ਼ਨਲ ਸੈਸ਼ਨ ਜੱਜ ਆਪਣੇ ਸ਼ਾਤਿਨ ਗੋਇਲ ਦੀ ਅਦਾਲਤ ਵੱਲੋਂ। ਤਾਂ ਹੁਣ ਕਿਸ ਤਰ੍ਹਾਂ ਦੇਖਦੇ ਹੋ ਫਿਲਹਾਲ ਇਹਨੂੰ ਕਾਗਜ਼ ਜਿਹੜੀ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ ਕਿਹਾ ਕਿ ਅਸਲ ਕਾਗਜ਼ ਪੇਸ਼ ਕੀਤੇ ਜਾਣ, ਤਾਂ ਅੱਗੋਂ ਕੀ ਮੋੜ ਹੋਏਗਾ ਤੁਹਾਡਾ, ਕਿਉਂਕਿ ਤੁਸੀਂ 3 ਸਾਲ ਲੰਬੀ ਲੜਾਈ ਲੜੀ ਹੈ ਇੱਥੋਂ ਤੱਕ ਪਹੁੰਚਾਉਣ ਲਈ ਮੈਟਰ ਨੂੰ?
ਬਿਲਕੁਲ ਰਾਹੁਲ ਜੀ, ਪਰ ਮੈਂ ਤੁਹਾਨੂੰ ਇਹਦਾ ਆਨਸਰ ਥੋੜਾ ਲੰਬਾ ਦਿੰਦਾ ਵਾ ਜੀ। ਮੈਂ ਤੁਹਾਨੂੰ ਥੋੜੀ ਹੋਰ ਡਿਟੇਲ ਵੀ ਨਾਲ ਸ਼ੇਅਰ ਕਰਨਾ ਚਾਹੁੰਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਲੰਬੀ ਲੜਾਈ ਮੈਂ 3.5 ਸਾਲ ਲੜੀ ਆ। ਇਹਦੇ ਵਿੱਚ ਮੈਨੂੰ ਇਨਸਾਫ ਥੋੜਾ ਜਿਹਾ ਇਨਸਾਫ ਦੀ ਉਮੀਦ ਉਦੋਂ ਦਿਖਣੀ ਸ਼ੁਰੂ ਹੋਈ ਹੈ ਜਦੋਂ 3 ਸਾਲਾਂ ਬਾਅਦ ਅਸੀਂ ਧਾਲੀਵਾਲ ਸਾਹਿਬ, ਕੁਲਦੀਪ ਸਿੰਘ ਧਾਲੀਵਾਲ ਜਿਹੜੇ NRI minister ਸੀ ਪੰਜਾਬ ਦੇ, ਉਹਨਾਂ ਨੂੰ ਮਿਲੇ। ਉਹਨਾਂ ਨੂੰ ਅਪੀਲ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ DC madam Amritsar ਜਿਹੜੇ ਨੇ, ਅੰਮ੍ਰਿਤਸਰ DC ਨੇ ਸਾਕਸ਼ੀ ਸਾਹਨੀ ਜੀ, ਉਹਨਾਂ ਨਾਲ ਮਿਲਾਇਆ, ਉਹਨਾਂ ਨੇ ਕਮਿਸ਼ਨਰ ਸਾਹਿਬ ਨਾਲ ਮਿਲਾਇਆ, ਕਮਿਸ਼ਨਰ ਸਾਹਿਬ ਨੇ ਸਾਨੂੰ ਰੈਫਰ ਕੀਤਾ ADGP ਕੋਲ। ADGP ਸਾਹਿਬ ਤੇ AIG NRI ਥਾਣੇ ਦੇ ਜਿਹੜੇ ਥਾਣੇਦਾਰ ਨੇ ਜਗਜੀਤ ਸਿੰਘ ਜੀ, ਉਹਨਾਂ ਨੇ ਮਤਲਬ ਨਿਸ਼ਪਕਸ਼ ਜਾਂਚ ਕੀਤੀ ਹੈ ਮਾਮਲੇ ਦੀ। ਟਾਈਮ ਲੱਗਾ ਜੋ ਵੀ ਆ, ਪਰ ਨਿਸ਼ਪਕਸ਼ ਜਾਂਚ ਕੀਤੀ ਹੈ, ਉਹਨਾਂ ਨੇ ਰਿਪੋਰਟ ਬਣਾਈ ਹੈ, ਸਾਨੂੰ FIR ਹੋਈ ਹੈ। FIR ਹੋਣ ਤੋਂ ਬਾਅਦ ਇਹ ਦੇਖ ਲਓ ਤੁਸੀਂ, ਇਹ ਫਿਰ ਆਪਣੇ ਵਕੀਲ ਹੋਣ ਦਾ ਕਿੰਨਾ ਫਾਇਦਾ ਗਲਤ ਚੱਕ ਰਿਹਾ ਜੀ ਕਿ ਇਹ ਮਤਲਬ ਬਾਰ ਦੇ 6-6 ਵਕੀਲ ਲੈ ਕੇ ਜਾਂਦਾ ਤੇ ਜੱਜ ਨੂੰ ਇਨਫਲੂਐਂਸ ਕਰਦਾ ਮਤਲਬ ਇੰਟਰਮ ਬੇਲ ਲੈਣ। ਤੁਸੀਂ ਦੇਖੋ ਜਿਹੜੀ ਸਾਡੀ ਡੇਟ ਹੋਈ ਹੈ ਕੋਰਟ ਦੇ ਵਿੱਚ, ਠੀਕ ਹੈ, ਇਹਦੇ 'ਚ ਇਹਨੇ ਕੋਈ ਇੱਦਾਂ ਦਾ ਕਾਗਜ਼ ਨਹੀਂ ਪੇਸ਼ ਕੀਤਾ ਜਿਹਦੇ ਨਾਲ ਇਹਦੀ ਦਾਅਵੇਦਾਰੀ ਹੋਵੇ, ਨਾ ਹੀ ਇਹਨੇ ਕੋਈ ਪੇਮੈਂਟ ਦਾ ਪ੍ਰੂਫ ਪੇਸ਼ ਕੀਤਾ ਕਿ ਜਿਹੜੇ ਇਹਨੇ ਜੇ ਕਲੇਮ ਕਰ ਰਿਹਾ ਕਿ ਮੇਰੇ ਫਾਦਰ ਨੇ ਇਹਨੂੰ ਵੇਚਿਆ ਤੇ ਕੋਈ ਪੇਮੈਂਟ ਪ੍ਰੂਫ ਪੇਸ਼ ਕਰੇ।
ਜੀ ਜੀ ਜੀ
ਇਹਨੇ ਕੋਈ ਪੇਮੈਂਟ ਦਾ ਪ੍ਰੂਫ ਨਹੀਂ ਪੇਸ਼ ਕੀਤਾ, ਕੋਈ ਬੈਂਕ ਟ੍ਰਾਂਸਫਰ ਕੋਈ ਦਿਖਾਵੇ, ਕੋਈ ਚੈੱਕ ਦੀ ਕਾਪੀ ਦਿਖਾਵੇ ਜਿਹੜਾ ਇਹਦੇ ਅਕਾਊਂਟ 'ਚੋਂ ਮੇਰੇ ਫਾਦਰ ਦੇ ਅਕਾਊਂਟ 'ਚ ਕਲੀਅਰ ਹੋਇਆ ਹੋਵੇ, ਕੁਛ ਤਾਂ ਦਿਖਾਏ।
ਜੀ
ਇਹਦੇ ਕੋਲ ਹੈ ਹੀ ਕੁਛ ਨਹੀਂ। ਫਿਰ ਵੀ ਜੱਜ ਸਾਹਿਬ ਨੇ ਇਹਨੂੰ ਇੰਟਰਿਮ ਬੇਲ ਗ੍ਰਾਂਟ ਕੀਤੀ ਹੈ। ਸਿਰਫ ਇਹਦਾ ਰੀਜ਼ਨ ਇਹੀ ਹੈ ਕਿ ਇਹ ਬਾਰ ਦਾ ਮੈਂਬਰ ਹੈ, ਇਹ 6-6 ਵਕੀਲ ਲੈ ਕੇ ਆਪਣਾ ਇਨਫਲੂਐਂਸ ਕਰ ਦਿੰਦਾ ਬਾਰ 'ਚ ਜਾ ਕੇ। ਇੱਥੋਂ ਇਹ ਤੁਹਾਨੂੰ ਤੁਸੀਂ ਦੇਖੋ ਕਿ ਮਤਲਬ ਇੱਕ ਆਮ ਇਨਸਾਨ ਨਾਲ ਜੇ ਕੋਈ ਵੀ ਵਕੀਲ ਠੱਗੀ ਮਾਰੇ, ਉਹਨੂੰ ਇਨਸਾਫ ਮਿਲ ਹੀ ਨਹੀਂ ਸਕਦਾ। ਇਹ ਤਾਂ ਇਹ ਹੈ ਕਿ ਚਲੋ ਅਸੀਂ NRI ਹਾਂ, ਸਾਨੂੰ ਥੋੜਾ ਬਹੁਤ ਇਹ ਹੈ ਕਿ ਮਤਲਬ ਸਾਡਾ ਪ੍ਰੇਮ ਪਿਆਰ ਹੈਗਾ, ਅਸੀਂ ਮਿੰਨਤਾਂ ਕਰਕੇ ਚੱਲ ਜਾਂਦੇ ਹਾਂ, ਸਾਨੂੰ ਮਤਲਬ ਇਹ ਹੈ ਕਿ ਗੱਲ ਕਰਨ ਦਾ ਸਲੀਕਾ ਵਾ, ਇਹੀ ਮਤਲਬ ਤਰੀਕੇ ਨਾਲ ਗੱਲ ਕਰ ਲਈਦੀ ਹੈ। ਮਤਲਬ ਫੇਰ ਵੀ ਤੁਸੀਂ ਦੇਖ ਲਓ 3.5 ਸਾਲ ਲੱਗੇ ਨੇ, ਉਹ ਵੀ NRI minister ਸਾਹਿਬ ਦੀ ਮਦਦ ਨਾਲ ਜੋ ਹੋਇਆ ਹੋਇਆ।
ਜੀ ਜੀ।
ਆਮ ਇਨਸਾਨ ਨੂੰ ਕਿੱਦਾਂ ਇਨਸਾਫ ਮਿਲੇਗਾ ਇਹਨਾਂ 'ਚ? 6-6 ਖਿਲਾਫ, ਇਹਦੇ ਖਿਲਾਫ, ਇਹ ਵਕੀਲ ਦੇ ਖਿਲਾਫ ਜੀ 6 FIR ਨੇ। ਜੇ ਮੈਂ ਤੁਹਾਨੂੰ ਕਹੋ ਤਾਂ ਮੈਂ ਤੁਹਾਨੂੰ ਥੋੜੀ ਡਿਟੇਲ ਦੇ ਦਿੰਦਾ। ਮੇਰੇ ਫਾਦਰ ਦੇ ਚੈਂਬਰ ਤੇ ਕਬਜ਼ਾ ਕਰਨ ਤੋਂ ਇਲਾਵਾ,
ਨਹੀਂ, ਪਰ ਫਿਲਹਾਲ ਮੈਂ ਤਾਂ ਤੁਹਾਡੇ ਮੈਂ ਜੀ
ਮੇਰੀ ਗੱਲ ਤਾਂ ਸੁਣੋ ਜੀ ਰਾਹੁਲ ਜੀ, ਮੇਰੇ ਫਾਦਰ ਦੇ ਚੈਂਬਰ ਤੇ ਕਬਜ਼ਾ ਕਰਨ ਤੋਂ ਇਲਾਵਾ ਵੀ ਇਹਨੇ ਇੱਕ ਹੋਰ ਸਵਰਗਵਾਸੀ ਐਡਵੋਕੇਟ ਸੀ ਅਵਤਾਰ ਸਿੰਘ ਜੀ, ਉਹਨਾਂ ਦੀ ਮੌਤ ਤੋਂ ਇੱਕ ਦਿਨ ਬਾਅਦ ਹੀ ਉਹਨਾਂ ਦੇ ਚੈਂਬਰ ਤੇ ਇਹਨੇ ਕਬਜ਼ਾ ਕਰ ਲਿਆ।
ਜੀ ਜੀ ਜੀ
ਇੱਕ ਇਹਨੇ ਕਚਹਿਰੀ 'ਚ ਹੀ ਬੰਦਾ ਕੰਮ ਕਰਦਾ ਸੂਰਜ, ਉਹਦੇ ਤੋਂ ਇਹਨੇ ਕਬਜ਼ਾ ਕਰਾਇਆ। ਉਸ ਤੋਂ ਬਾਅਦ ਇਹਦੇ ਉੱਤੇ FIR ਹੋਈ ਹੈ, ਬਾਰ ਦੇ ਇਨਫਲੂਐਂਸ ਤੋਂ ਬਾਅਦ ਇਹ ਛੁੱਟਿਆ ਜੇ ਰਾਜੀਨਾਮਾ ਕਰਨ ਤੋਂ ਬਾਅਦ।
ਜੀ
ਉਸ ਤੋਂ ਇਲਾਵਾ ਵੀ ਇੱਕ ਤ੍ਰਿਪਤਾ ਕੁਮਾਰੀ ਜੀ ਬਜ਼ੁਰਗ ਔਰਤ ਨੇ, ਉਹਨਾਂ ਦੇ ਹਸਬੈਂਡ ਦੀ ਡੈਥ ਤੋਂ ਬਾਅਦ ਉਹਨਾਂ ਦੀ ਕੋਠੀ ਰਣਜੀਤ ਐਵਨਿਊ ਹੈਗੀ ਅੰਮ੍ਰਿਤਸਰ ਦੇ ਵਿੱਚ, ਉਹਦੇ ਤੇ ਇਹਨੇ ਕਬਜ਼ਾ ਕੀਤਾ।
ਜੀ ਜੀ ਜੀ
ਉਹਦੀ ਕਵਰੇਜ ਤੁਸੀਂ ਵੀ ਕੀਤੀ ਸੀ, ਮੈਨੂੰ ਜੇ ਤੁਹਾਨੂੰ ਯਾਦ ਹੋਵੇ ਸਾਲ ਕੁ ਪਹਿਲਾਂ ਅਜੇ ਜੀ ਤੇ।
ਜੀ ਬਿਲਕੁਲ ਬਿਲਕੁਲ, ਮੈਂ ਕੀਤੀ ਸੀ, ਮੈਂ ਮਾਮਲਾ ਉਹ ਚੁੱਕਿਆ ਸੀਗਾ।
ਹਾਂਜੀ ਹਾਂਜੀ, ਉਹਦੇ 'ਚ ਵੀ ਇਹਨਾਂ ਦੀ ਕੋਠੀ ਤੇ ਇਹਨੇ ਕਬਜ਼ਾ ਕੀਤਾ। ਬਾਅਦ 'ਚੋਂ ਇਹਨੇ ਕਲੇਮ ਕੀਤਾ, ਇਹਨੇ ਔਨ ਕੈਮਰਾ ਤੁਹਾਡੇ ਐਕਨੋਲਜ ਕੀਤਾ ਕਿ ਮੇਰੀ ਕੋਠੀ ਹੈ, ਮੇਰਾ ਕਬਜ਼ਾ ਵਾ, ਮੇਰੀ ਦਾਅਵੇਦਾਰੀ ਤੇ ਮੇਰੇ ਕੋਲ ਇਕਰਾਰਨਾਮਾ ਵਾ। ਫਿਰ ਅੱਜ ਇਹਦਾ ਕਬਜ਼ਾ ਕਿਉਂ ਨਹੀਂ ਹੈ?
ਜੀ
ਜਦੋਂ ਪੁਲਿਸ ਇਨਵੋਲਵ ਹੋਈ ਹੈ, ਪੁਲਿਸ ਨੇ ਚੰਗੀ ਤਰ੍ਹਾਂ ਇਨਕੁਆਇਰੀ ਕੀਤੀ ਹੈ ਤੇ ਉਸ ਤੋਂ ਬਾਅਦ ਇਹਨੇ ਕਬਜ਼ਾ ਛੱਡਤਾ ਆਪੇ ਤੇ ਬਾਅਦ ਚੋਂ ਰਾਜੀਨਾਮਾ ਕਰਨ ਦੀ ਕੋਸ਼ਿਸ਼ ਕਰ ਰਿਹਾ ਜਾਂ ਕੀਤੀ ਹੋਏਗੀ ਤਾਂ ਹੀ ਕਬਜ਼ਾ ਛੱਡਿਆ।
ਜੀ
ਉਸ ਤੋਂ ਇਲਾਵਾ ਵੀ ਇਹਨੇ ਇੱਕ ਰਿਟਾਇਰਡ ਮਿਲਟਰੀ ਅਫਸਰ ਨੇ, ਉਹਨਾਂ ਕੋਲੋਂ ਇਹਨੇ 12 ਲੱਖ ਰੁਪਏ ਲਏ ਨੇ ਡੀਜੀਪੀ ਸਾਹਿਬ, ਪੰਜਾਬ ਦੇ ਡੀਜੀਪੀ ਸਾਹਿਬ ਦੇ ਨਾਮ ਤੇ ਕਿ ਤੈਨੂੰ ਪੰਜਾਬ ਦੇ ਡੀਜੀਪੀ ਸਾਹਿਬ ਨੂੰ 12 ਲੱਖ ਰੁਪਏ ਦੇ ਕੇ ਤੇ ਹੀ ਮੈਂ ਤੈਨੂੰ ਸਰਕਾਰੀ ਨੌਕਰੀ ਦਵਾਵਾਂਗਾ। ਤੁਸੀਂ ਦੇਖੋ, ਡੀਜੀਪੀ ਸਾਹਿਬ ਦੇ ਦਫ਼ਤਰ ਦੇ ਵਿੱਚ ਜਾ ਕੇ ਇਹਨੇ ਡੀਜੀਪੀ ਸਾਹਿਬ ਦੇ ਨਾਂ ਤੇ ਏਡੇ ਵੱਡੇ ਅਹੁਦੇ ਨੂੰ ਇਹਨੇ ਬਦਨਾਮ ਕੀਤਾ ਉੱਥੇ ਜਾ ਕੇ।
ਜੀ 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 ਜੀ
ਠੀਕ ਹੈ ਜੀ। ਉਸ ਤੋਂ ਇਲਾਵਾ ਵੀ ਇੱਕ ਤੁਸੀਂ ਦੇਖੋ, ਜਿਹੜੀ ਇਹ ਕਾਰ ਚਲਾਉਂਦਾ ਵਾ, ਇਹ ਇੱਥੇ ਹੀ ਕਾਰ ਇਹ ਕਾਰ ਇਹਦੀ ਨਹੀਂ ਹੈਗੀ ਜੀ, ਇਹਨੇ ਕਾਰ ਤੇ ਵੀ ਕਬਜ਼ਾ ਕੀਤਾ ਹੋਇਆ।
ਜੀ,
ਇਹ ਕਾਰ ਇਹ ਪਵਨ ਕੁਮਾਰ ਕੋਈ ਹੈਗੇ ਨੇ, ਇਹ ਕਾਰ ਹੈਗੇ ਨੇ ਪਵਨ, ਇਹਨਾਂ ਦੇ ਨਾਲ ਇਹਨਾਂ ਦੇ ਕੰਮ ਕਰ ਰਹੇ ਸੀ ਸਾਥੀ ਪਵਨ ਕੁਮਾਰ ਜੀ, ਉਹਨਾਂ ਕੋਲੋਂ ਕਾਰ ਮੰਗ ਕੇ ਲੈ ਕੇ ਗਿਆ, ਮੈਂ ਹਾਈ ਕੋਰਟ ਤਰੀਕ ਤੇ ਜਾਣਾ ਤੇ ਮੈਂ ਕਿਸੇ ਜੱਜ ਨੂੰ ਮਿਲਣਾ, ਮੈਨੂੰ ਥੋੜ੍ਹੀ ਆਪਣੀ ਕਾਰ ਦੇ ਦੇ, ਮੈਂ ਆਪਣਾ ਦਬਦਬਾ ਬਣਾਉਣਾ ਚਾਹੁੰਦਾ ਵਾਂ।
ਕੀ ਕਾਰ ਕਿਹੜੀ ਹੈ ਜੀ ਉਹ?
ਤੇ ਕਾਰ ਮੰਗ ਕੇ ਲੈ ਕੇ ਗਿਆ, 2-3 ਸਾਲ ਹੋ ਗਏ, ਕਾਰ ਨਹੀਂ ਹਾਲੇ ਤੱਕ ਮੋੜੀ। ਉਹਨਾਂ ਨੇ ਅਲੱਗ ਤੋਂ ਕਿੰਨੀਆਂ ਕੰਪਲੇਂਟਾਂ ਪਾਈਆਂ ਹੋਈਆਂ ਪੁਲਿਸ ਕਮਿਸ਼ਨਰ ਨੂੰ, ਇਹ ਸਿਵਲ ਲਾਈਨ ਥਾਣੇ।
ਕਿਹੜੀ ਕਾਰ ਸੀਗੀ ਉਹ, ਯਾਦ ਹੈ ਤੁਹਾਨੂੰ?
ਇਹ ਚਿੱਟੇ ਰੰਗ ਦੀ ਵਾਈਟ ਕਲਰ ਦੀ ਫੋਰਚੂਨਰ ਹੈ ਜੀ ਮੇਰੇ ਖਿਆਲ, ਮੈਂ ਜੇ ਤੁਸੀਂ ਕਹੋਗੇ ਮੈਂ ਨੰਬਰ ਵੀ ਤੁਹਾਨੂੰ ਲੱਭ ਕੇ ਦੇ ਦਾਂਗਾ। ਪਵਨ ਕੁਮਾਰ ਨਾਲ ਮੈਂ ਸੰਪਰਕ 'ਚ ਹੈਗਾ, ਤੁਸੀਂ ਕਹੋਗੇ ਮੈਂ ਤੁਹਾਡੀ ਪਵਨ ਕੁਮਾਰ ਜੀ ਨਾਲ ਵੀ ਗੱਲ ਕਰਾ ਦਾਂਗਾ। ਇਹ ਕਾਰ ਪਵਨ ਕੁਮਾਰ।
ਤਾਂ ਧੰਨਵਾਦ ਜੀ, ਤੁਸੀਂ ਮਾਮਲੇ ਬਾਰੇ ਸਾਰੀ ਬਰੀਫਿੰਗ ਕੀਤੀ ਹੈ। ਤਾਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕ ਅੰਮ੍ਰਿਤਸਰ ਦੀ ਜਨਤਾ ਨੂੰ?
ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ ਜੀ, ਤੁਸੀਂ ਦੇਖੋ ਜੀ, ਜੇ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਜੀ, ਜੇ ਤੁਸੀਂ ਕਿਸੇ ਵੀ ਵਕੀਲ ਤੇ ਵਿਸ਼ਵਾਸ ਕਰ ਰਹੇ ਹੋ, ਤੁਸੀਂ ਬਹੁਤ ਸੋਚ ਸਮਝ ਕੇ ਵਿਸ਼ਵਾਸ ਕਰੋ, ਕਿਉਂਕਿ ਤੁਸੀਂ ਆਪੇ ਹੀ ਦੇਖ ਲਓ ਕਿ ਇੱਕ ਜੇ ਵਕੀਲ ਹੀ ਆਮ ਜਨਤਾ ਨਾਲ ਇੱਦਾਂ ਕਰ ਰਹੇ ਨੇ, ਗਲਤ ਕਰ ਰਹੇ ਨੇ, ਤੇ ਮਤਲਬ ਵਕੀਲ ਹੀ ਮੁਜਰਮ ਬਣ ਰਹੇ ਨੇ, ਤੇ ਮੁਜਰਮਾਂ ਦਾ ਕੀ ਹਾਲ ਹੋਏਗਾ, ਹਨਾ।
ਜੀ
ਮੇਰੀ ਪੁਲਿਸ ਪ੍ਰਸ਼ਾਸਨ ਨੂੰ ਦਰਖਾਸਤ ਹੈ ਜੀ ਕਿ ਤੁਸੀਂ ਮਤਲਬ ਇੱਦਾਂ ਦੇ ਇਨਸਾਨਾਂ ਨੂੰ, ਤੁਸੀਂ ਇਹਨਾਂ ਦਾ ਨਕਾਬ ਦੇਖੋ ਕਿ ਇਹ ਕਿੱਦਾਂ ਦੇ ਨਕਾਬ 'ਚ ਨੇ। ਤੁਸੀਂ ਆਮ ਪਬਲਿਕ ਦੀ ਗੱਲਬਾਤ ਸੁਣੋ, ਮਤਲਬ ਉਹਨਾਂ ਨੂੰ ਸਮਾਂ ਦਿਓ, ਉਹਨਾਂ ਦੀ ਗੱਲਬਾਤ ਸੁਣੋ, ਤੁਸੀਂ ਉਹਨਾਂ ਨੂੰ ਇਨਸਾਫ ਦਿਵਾਉਣ 'ਚ ਮਦਦ ਕਰੋ। ਮੇਰੇ ਫਾਦਰ ਦੀ ਡੈਥ ਤੋਂ ਬਾਅਦ ਮੇਰੀ ਕੋਸ਼ਿਸ਼ ਇਹੀ ਹੈ ਕਿ ਮੈਂ ਇਹਦਾ ਵਕੀਲੀ ਵਾਲਾ ਨਕਾਬ ਜਿਹੜਾ ਇਹਨੇ ਪਾਇਆ ਕਾਲਾ ਕੋਟ, ਇਹਦਾ ਕਾਲਾ ਕੋਟ ਲੁਹਾਵਾਂ। ਮੈਂ ਦਰਖਾਸਤ ਕਰਦਾ ਵਾਂ ਪੂਰੇ ਜਿਹੜਾ ਵੀ ਇਹਨਾਂ ਦਾ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਆ, ਪੰਜਾਬ ਐਂਡ ਹਰਿਆਣਾ ਬਾਰ ਐਸੋਸੀਏਸ਼ਨ ਆ, ਆਲ ਇੰਡੀਆ ਬਾਰ ਐਸੋਸੀਏਸ਼ਨ ਆ, ਕਿ ਇੱਦਾਂ ਦੇ ਵਕੀਲਾਂ ਦੇ ਨਾਲ ਜੇ ਖਿਲਾਫ ਜੇ ਮੁਕੱਦਮੇ ਇਕੱਠੇ ਇੱਦਾਂ ਆਉਂਦੇ ਨੇ ਜਿਹਦੇ 'ਚ ਠੱਗੀਆਂ ਠੋਰੀਆਂ ਮਾਰਦੇ ਨੇ, ਇਹਨਾਂ ਦੇ ਜਿਹੜੇ ਡਿਗਰੀਆਂ ਨੇ, ਕਾਨੂੰਨੀ ਡਿਗਰੀਆਂ ਨੇ, ਇਹਨਾਂ ਦੀ ਜਿਹੜੀ ਕਾਨੂੰਨੀ ਡਿਗਰੀਆਂ ਨੇ ਵੈਲੀਡੇਟ ਕੀਤੀਆਂ ਜਾਣ ਕਿ ਇਹਨਾਂ ਨੇ ਡਿਗਰੀਆਂ ਫੋਰਜ ਤਾਂ ਨਹੀਂ ਕੀਤੀਆਂ, ਝੂਠੀਆਂ ਡਿਗਰੀਆਂ ਤਾਂ ਨਹੀਂ ਬਣਾਈਆਂ। ਇਹ ਦਾਅਵੇਦਾਰ ਹੀ ਨਹੀਂ ਹੋ ਸਕਦੇ ਇੱਦਾਂ ਦੇ ਪ੍ਰੋਫੈਸ਼ਨ ਨੂੰ ਰੈਪਰੈਜ਼ੈਂਟ ਕਰਨ ਦੇ ਦਾਅਵੇਦਾਰ ਹੋ ਹੀ ਨਹੀਂ ਸਕਦੇ ਜੇ ਇੱਦਾਂ ਦੇ ਗਲਤ ਕੰਮ ਕਰਦੇ।
ਤਾਂ ਧੰਨਵਾਦ ਜੀ ਚੰਦਨ ਜੀ, ਬਹੁਤ ਬਹੁਤ ਤੁਹਾਡਾ ਸਾਰਾ ਮੈਟਰ ਬਰੀਫ ਕਰਨ ਦਾ।
ਮਿਹਰਬਾਨੀ ਰਾਹੁਲ ਜੀ।